ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਅਸੀਂ ਚਾਹ ਲੈਣਾ। ਚਾਹ ਦਾ ਕੱਪ ਹੈਗਾ ਪੱਚੀ ਰੁਪਏ ਤੇ ਬਹੁਤ ਹੀ ਸਵਾਦਿਸ਼ਟ ਚਾਹ। ਸਰਹਿੰਦ ਦਾ ਮਸ਼ਹੂਰ ਢਾਬਾ ਘਈ ਢਾਬਾ। ਦੇਖੋ ਜੀ, ਇਹ ਸ਼ੁੱਧ ਵੈਸ਼ਨੂੰ ਢਾਬਾ ਹੈ। ਸਬਜ਼ੀ ਖਾਣ ਪੀਣ ਬਹੁਤ ਹੀ ਸਾਫ਼ ਸੁਥਰਾ ਕੰਮ ਹੈ ਇਹਨਾਂ ਦਾ ਤੇ ਕੁਆਲਿਟੀ ਬਹੁਤ ਹੀ ਅੱਛੀ ਕੁਆਲਿਟੀ ਆ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਸਰਹਿੰਦ ਘਈ ਵੈਸ਼ਨੂੰ ਢਾਬਾ। ਬਿਲਕੁਲ ਸ਼ੁੱਧ ਵੈਸ਼ਨੂੰ ਆ, ਕੋਈ ਅੰਡਾ ਮੀਟ ਨਹੀਂ, ਕੋਈ ਬੀੜੀ ਸਿਗਰਟ ਬੀੜੀ ਸਿਗਰਟ ਨਹੀਂ। ਕਾਰੀਗਰ ਵੱਲੋਂ ਬਿਲਕੁਲ ਸਾਫ਼ ਸੁਥਰਾ ਕੰਮ ਆ। ਤੇ ਅਸੀਂ ਚਾਹ ਲੈਣ ਆਏ ਹੁਣ ਤੇ ਸਪੈਸ਼ਲ ਚਾਹ ਇਹਨਾਂ ਦੀ ਪੱਚੀ ਰੁਪਏ ਦਾ ਕੱਪ ਚਾਹ ਹੈ। ਚਾਹ ਬਹੁਤ ਹੀ ਵਧੀਆ ਟੇਸਟੀ ਆ ਤੇ ਡਬਲ ਕੱਪ ਹੁੰਦਾ, ਜਿੱਦਾਂ ਡਿਸਪੋਜ਼ਲ ਦੇ ਇੱਕ ਕੱਪ ਆਉਂਦਾ ਤਾਂ ਇਹਨਾਂ ਤਿੰਨ ਕੱਪ ਪੈ ਜਾਂਦੇ ਆ। ਪੱਚੀ ਰੁਪਏ ਦਾ ਕੱਪ ਆ ਤੇ ਬਹੁਤ ਹੀ ਮਸ਼ਹੂਰ ਢਾਬਾ ਘਈ ਵੈਸ਼ਨੂੰ ਢਾਬਾ। ਤੁਸੀਂ ਦੇਖ ਲਿਓ, ਇੱਧਰ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਇਹਨਾਂ ਦੀ, ਫੁੱਲ ਏਸੀ ਆ, ਸਾਹਮਣੇ ਕਾਰੀਗਰ ਆ। ਸਾਡਾ ਬੰਦਾ ਅੰਦਰ ਚਾਹ ਲੈਣ ਗਿਆ, ਤੁਹਾਨੂੰ ਦਿਖਾਉਂਦੇ ਆ। ਉਹ ਬੈਠਾ ਜੀ ਸਾਹਮਣੇ ਅੰਦਰ ਮੁੰਡਾ ਬੈਂਚ ਤੇ ਬਹਿ ਕੇ ਚਾਹ ਦੀ ਵੇਟ ਕਰਦਾ ਹੋਇਆ। ਓਏ ਹਰਦੀਪ, ਉਹ ਬੈਠਾ ਜੀ। ਤੇ ਸਾਡੀ ਲੋਕੇਸ਼ਨ ਸਰਹਿੰਦ ਦੇ ਵਿੱਚ ਬਹੁਤ ਹੀ ਵਧੀਆ ਲੋਕੇਸ਼ਨ ਆ। ਤੇ ਆ ਸਾਰੇ ਇੱਧਰ ਕਾਰ ਮਿਸਤਰੀ ਆ, ਸਾਹਮਣੇ petrol pump, S B I bank ਤੇ ਆ ਪੁਰਾਣਾ ਬੱਸ ਸਟੈਂਡ ਹੁੰਦਾ ਤੇ ਅੱਗੇ ਬਿਲਕੁਲ ਨਿਆ ਬੱਸ ਸਟੈਂਡ ਆ। ਤੇ ਚੌਵੀ ਘੰਟੇ ਸਾਡੀ ਮਾਰਕੀਟ ਖੁੱਲ੍ਹੀ ਰਹਿੰਦੀ ਆ, ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ। ਕੋਈ ਰਾਸ਼ਨ ਪਾਣੀ ਲੈਣਾ, ਜਦ ਮਰਜ਼ੀ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ, ਜਦੋਂ ਵੀ ਮਰਜ਼ੀ ਆ ਜਾਓ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਚੌਵੀ ਘੰਟੇ ਤੁਹਾਨੂੰ ਅਵੇਲੇਬਲ ਮਿਲੂਗੀ, ਮਾਰਕੀਟ ਸਾਡੀ ਖੁੱਲ੍ਹੀ ਹੁੰਦੀ ਆ। ਤੇ ਸਾਡੀ ਮਾਰਕੀਟ ਦਾ ਨਾਮ ਉੱਲੂ ਮਾਰਕੀਟ ਕਹਿੰਦੇ ਇਹਨੂੰ। ਉੱਲੂ ਮਾਰਕੀਟ, ਸਭ ਜਾਗਦੇ ਰਹਿੰਦੇ ਆ ਚੌਵੀ ਘੰਟੇ ਤੁਹਾਨੂੰ ਅਵੇਲੇਬਲ। ਕੋਈ ਕਾਰ ਅਸੈਸਰੀ ਦਾ ਸਮਾਨ, ਸਪੇਅਰ ਪਾਰਟ ਦਾ, ਟਰੱਕ ਬਾਹਰ ਕਾਰਾਂ ਵੱਡੀ ਵਾਲੇ ਸਭ ਤੁਹਾਨੂੰ ਮਿਲਣਗੇ, ਚੌਵੀ ਘੰਟੇ ਅਵੇਲੇਬਲ ਮਿਲਣਗੇ। ਤੇ ਆ ਗਿਆ ਸਾਡਾ ਬੰਦਾ ਚਾਹ ਵਾਲਾ, ਮੂੰਹ ਘੁਮਾ ਰਿਹਾ ਹੁਣ ਇਹ। ਹਰਦੀਪ ਸਿੰਘ ਖਾਲਸਾ, ਨਿਹੰਗ ਸਿੰਘ ਔਰਬਿਟ ਦੇ ਬਸ ਚਾਹ ਦੀ ਵੇਟ ਕਰ ਰਿਹਾ ਬੰਦਾ। ਤੇ ਬਹੁਤ ਹੀ ਸੋਹਣਾ ਸਾਡਾ ਸ਼ਹਿਰ ਸਰਹਿੰਦ ਸਿਟੀ ਫਤਿਹਗੜ੍ਹ ਸਾਹਿਬ। ਮੁੰਡੇ ਅੰਦਰੋਂ ਅੰਦਰੋਂ ਮੁੰਡਾ ਖੁਸ਼ ਹੋ ਰਿਹਾ ਪੂਰਾ, ਬਾਹਰ ਨਹੀਂ ਆ ਰਿਹਾ ਸਮੈਲ। ਅੰਦਰੋਂ ਅੰਦਰ ਪੂਰਾ ਖੁਸ਼ ਆ, ਬਾਹਰ ਸਮੈਲ ਨਹੀਂ ਦਿਖਾ ਰਿਹਾ। ਹੁਣ ਮੁੰਡਾ ਤੇ ਘੁੰਮ ਗਿਆ ਉਧਰ ਉਧਰ ਮੂੰਹ ਕਰਕੇ। ਤੂੰ ਤੈਨੂੰ ਦੇਖ, ਤੈਨੂੰ ਲੱਗ ਰਿਹਾ ਨਾ ਪਤਾ ਬੱਕੀ ਮੁੰਡੇ ਚੜ ਰਹੀ ਆ, ਹਾਸੀ ਨਿਕਲਦੀ ਆ ਬੰਦੇ ਦੀ ਪੂਰੀ। ਹੁਣ ਮੁੰਡਾ ਅੰਦਰ ਜਾਊਗਾ ਦੁਕਾਨ ਤੇ, ਹੁਣ ਬਾਹਰ ਨਹੀਂ ਆਉਂਦਾ ਇਹ। ਆ ਹੁਣ ਹੋ ਗਈ ਆਪਣੀ ਪੈਕ, ਹੁਣ ਆਪਾਂ ਚੱਲੇ ਦੁਕਾਨ ਤੇ, ਤੁਹਾਨੂੰ ਦਿਖਾਉਂਦੇ ਆ ਸਾਡਾ ਨਵਾਂ ਬੱਸ ਸਟੈਂਡ ਸਰਹਿੰਦ ਦਾ। ਮੁੰਡਾ ਸਕੂਟਰੀ ਲਾਈ ਵੀ ਇੱਕ ਸੌ ਚਾਲੀ ਤੇ, ਮੀਟਰ ਪਹਿਲਾਂ ਕੱਲਾ ਚਾਲੀ ਦੇ ਹੀ ਆ।
ਫੈਨ ਪਾਵਾਂ, ਜਿਹਨੂੰ ਮਰਜ਼ੀ ਪਾ ਲਾ।
ਵੀ ਆ ਰਿਹਾ ਉੱਧਰ ਪੱਪੀ ਦੀ ਵੀਡੀਓ ਬਣਾਉਣੀ ਆ, ਬਣਾਉਣੀ ਆ।
ਨੂੰ ਜਾਨੂੰ ਚਾਹ ਠੰਡੀ ਗੱਲ ਆ, ਪੱਪੀ ਚੱਕਰ ਪੱਪੀ ਚੱਕਰ ਆਪਣੇ ਚਾਹ ਪਾਣੀ ਵਾਲੀ ਹੋਣੀ ਆ। ਛੋਲਾ ਭਟੂਰਾ
ਬਾਬੂ ਦੇ ਘੁਮਾ ਦੇ ਮੜਿਆ ਕੈਮਰਾ।
ਅੱਛਾ ਘਰ ਕੋਲ ਲੱਗੀ ਹੋਈ ਰੇਹੜੀ ਨਾਨ ਦੀ, ਫੁੱਲ ਖੜੀ ਰੇਹੜੀ ਛੋਲੇ ਭਟੂਰਿਆਂ ਦੀ। ਆਹ ਦੇਖੋ ਜੀ ਮੁੰਡਾ ਭੀਮ ਸਿੰਘ। ਲੋ ਜੀ ਨਵਾਂ ਬੱਸ ਸਟੈਂਡ। ਉਹ ਬੈਠਾ ਉੱਪਰ ਪਾਪਾ ਜੀ, ਉਹ ਬੈਠਾ ਅੰਦਰ ਜੀ।